ਸੱਜਣ ਕੁਮਾਰ ਨੂੰ ਸੁਣਾਈ ਗਈ ਸਜ਼ਾ ਦਾ ਦੰਗਾ ਪੀੜਤਾਂ ਵੱਲੋਂ ਸਵਾਗਤ। 1984 ਸਿੱਖ ਕਤਲੇਆਮ ਨਾਲ ਸੰਬੰਧਿਤ ਇੱਕ ਮਾਮਲੇ ਵਿੱਚ ਦਿੱਲੀ ਹਾਈ ਕੋਰਟ ਨੇ ਕਾਂਗਰਸੀ ਆਗੂ ਸੱਜਣ ਕੁਮਾਰ ਨੂੰ ਦੋਸ਼ੀ ਕਰਾਰ ਦਿੰਦੇ ਹੋਏ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਅਦਾਲਤ ਨੇ ਸੱਜਣ ਕੁਮਾਰ ਨੂੰ 31 ਦਸੰਬਰ ਤੱਕ ਆਤਮ ਸਮਰਪਣ ਕਰਨ ਲਈ ਕਿਹਾ ਹੈ। ਅਦਾਲਤ ਦੇ ਇਸ ਫੈਸਲੇ ਦਾ ਲੁਧਿਆਣਾ ਵਿਖੇ ਸਿੱਖ ਦੰਗਾ ਪੀੜਤਾਂ ਨੇ ਸਵਾਗਤ ਕਰਦਿਆਂ ਕਿਹਾ ਕਿ ਉਹਨਾਂ ਨੂੰ ਹੁਣ ਆਸ ਹੈ ਕਿ ਬਾਕੀ ਦੋਸ਼ੀਆਂ ਨੂੰ ਵੀ ਸਜ਼ਾ ਮਿਲੇਗੀ ਤੇ ਜੇਕਰ ਅਜਿਹਾ ਨਹੀਂ ਹੁੰਦਾ ਤਾਂ ਉਹ ਸੁਪਰੀਮ ਕੋਰਟ ਵੀ ਜਾਣਗੇ। ਲੁਧਿਆਣਾ ਤੋਂ ajit WebTV ਲਈ ਰੁਪੇਸ਼ ਕੁਮਾਰ ਦੀ ਰਿਪੋਰਟ।
ਦੋਸ਼ੀ ਨੇ ਉਹਨਾਂ ਨੂੰ ਵੀ ਡੇ ਬਾਈ ਡੇ ਜਿਹੜਾ ਕੇਸ ਚਲਾ ਕੇ ਸੁਣਵਾਈ ਹੋਵੇ, ਹਾਈ ਕੋਰਟ ਦੇ ਵਿੱਚ ਹੋਵੇ, ਸੁਪਰੀਮ ਕੋਰਟ ਦੇ ਸੁਣਵਾਈ ਹੋਣ, ਵਿਸ਼ੇਸ਼ ਅਦਾਲਤਾਂ ਗਠਿਤ ਕਰਨ ਤਾਂ ਕਿ ਜਿਹੜੇ ਦੋਸ਼ੀ ਨੇ, ਜਿਨ੍ਹਾਂ ਨੇ 10,000 ਸਿੱਖਾਂ ਦਾ ਕਤਲੇਆਮ ਕਰਵਾਇਆ ਸੀ, ਇਹ ਸਾਰਿਆਂ ਨੂੰ ਜਿਹੜੇ ਨੇ ਦੋਸ਼ੀਆਂ ਨੂੰ ਫਾਂਸੀ ਹੋਵੇ, ਜਿਨ੍ਹਾਂ ਜਿਨ੍ਹਾਂ ਨੇ ਕਤਲੇਆਮ ਕਰਵਾਇਆ ਸੀ।
ਜੀ, ਨਹੀਂ ਇਹਨਾਂ ਦਾ।
ਬਿਲਕੁਲ ਤੇਜ਼ੀ ਆਵੇਗੀ। ਪਹਿਲਾਂ ਵੀ 13 ਕਮਿਸ਼ਨ ਬਣੇ, ਲੇਕਿਨ ਕਿਸੇ ਵੀ ਕਮਿਸ਼ਨ ਤੇ ਅਮਲ ਨਹੀਂ ਹੋਇਆ।
ਜੀ।
ਕਈ ਦੋਸ਼ੀਆਂ ਨੂੰ ਕਈ ਦੋਸ਼ੀ ਵੀ ਕਰਾਰ ਦਿੱਤੇ ਗਏ ਜਿਹੜੇ ਕਮਿਸ਼ਨ ਸਨ ਉਹਨਾਂ ਵੱਲੋਂ। ਲੇਕਿਨ ਇਹ ਮੈਨੂੰ ਲੱਗਦਾ ਹੈ ਕਿ ਪਹਿਲਾਂ ਵੀ ਜਿਹੜੇ ਦੋ, ਜਿਹੜੇ ਇੱਕ ਨੂੰ ਉਮਰ ਕੈਦ ਹੋਈ ਹੈ, ਇੱਕ ਨੂੰ ਫਾਂਸੀ ਹੋਈ ਸੀ, ਅੱਜ ਤੋਂ ਮਹੀਨਾ ਪਹਿਲਾਂ ਹੋਈ ਸੀ। ਇਹ ਦੂਜਾ ਜਿਹੜਾ ਦੂਜਾ ਪੜਾਅ ਹੋਵੇ, ਇਹਦੇ ਵਿੱਚ ਜਿਹੜਾ ਸੱਜਣ ਕੁਮਾਰ ਹੈ, ਇਹਨੂੰ ਉਮਰ ਕੈਦ ਹੋਈ ਹੈ। ਸਾਨੂੰ ਆਸ ਹੈ ਕਿ ਜਿਹੜਾ ਹਾਈ ਕੋਰਟ ਨੇ ਜਿਹੜਾ ਕੰਮ ਸ਼ੁਰੂ ਕੀਤਾ ਮਾਨਯ ਹਾਈ ਕੋਰਟ ਨੇ, ਬਾਕੀ ਜਿਹੜੇ ਦੋਸ਼ੀ ਨੇ ਇਹਨਾਂ ਨੂੰ ਵੀ ਜਲਦੀ ਤੋਂ ਜਲਦੀ ਇਹ ਸਜ਼ਾ ਹੋਵੇ।
ਨਹੀਂ ਤੇ ਹਾਂ।
ਸੀਬੀਆਈ ਨੇ ਇਹ ਜਿਹੜਾ ਕੰਮ ਸ਼ੁਰੂ ਕੀਤਾ, ਅਸੀਂ ਸਵਾਗਤ ਕਰਦੇ ਹਾਂ, ਸੀਬੀਆਈ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਦੁਬਾਰਾ ਜਿਹੜਾ ਪਹਿਲਾਂ ਲੋਅਰ ਕੋਰਟ ਤੋਂ ਬਰੀ ਹੋ ਗਿਆ ਸੀ, ਦੁਬਾਰਾ ਫਿਰ ਉਹਦੀ ਅਪੀਲ ਪਾ ਕੇ ਸਾਰੀ ਪੜਤਾਲ ਕਰਕੇ ਜਿਹੜੀ ਹੈ ਸੱਜਣ ਕੁਮਾਰ ਨੂੰ ਜਿਹੜਾ ਦੋਸ਼ੀ ਕਰਾਰ ਦਿੱਤਾ ਗਿਆ, ਅਸੀਂ ਇਹਦਾ ਸਵਾਗਤ ਕਰਦੇ ਹਾਂ। ਬਿਲਕੁਲ, ਜੇ ਸਾਨੂੰ ਇਨਸਾਫ ਨਾ ਮਿਲਿਆ ਸੁਪਰੀਮ ਕੋਰਟ ਵੀ ਜਾਵਾਂਗੇ, ਹਾਈ ਕੋਰਟ ਲੜਾਈ ਜਾਰੀ ਹੈ। ਅਸੀਂ 34 ਸਾਲ ਤੋਂ ਲੜਾਈ ਲੜ ਰਹੇ ਹਾਂ, ਸੜਕਾਂ ਤੇ ਵੀ, ਕੋਰਟਾਂ ਵਿੱਚ ਵੀ, ਹਰ ਜਗ੍ਹਾ ਤੇ। ਜੇ ਨਹੀਂ ਇਨਸਾਫ ਮਿਲੇਗਾ ਸੁਪਰੀਮ ਕੋਰਟ ਤੱਕ ਅਪਰੋਚ ਕਰਾਂਗੇ।
ਇਸੇ ਤਰ੍ਹਾਂ ਸਮਾਣਾ ਵਿਖੇ ਵੀ ਸਿੱਖ ਦੰਗਾ ਪੀੜਤਾਂ ਨੇ ਅਦਾਲਤ ਦੇ ਫੈਸਲੇ ਦਾ ਸਵਾਗਤ ਕਰਦਿਆਂ ਕਿਹਾ ਕਿ ਬੇਸ਼ੱਕ ਇਹ ਫੈਸਲਾ ਦੇਰੀ ਨਾਲ ਆਇਆ ਹੈ, ਪਰੰਤੂ ਹੁਣ ਉਹਨਾਂ ਨੂੰ ਇਨਸਾਫ ਮਿਲਣ ਦੀ ਉਮੀਦ ਹੈ। ਸਮਾਣਾ ਤੋਂ ajit WebTV ਲਈ ਪੁਰਸ਼ੋਤਮ ਕੌਸ਼ਿਕ ਦੀ ਰਿਪੋਰਟ।
ਇਹ ਵੈਸੇ ਜਿਹੜਾ ਅਦਾਲਤ ਨੇ ਫੈਸਲਾ ਕੀਤਾ ਹੈ ਜੀ, ਇਹ ਬਹੁਤ ਟਾਈਮ ਲਾਤਾ। ਪਹਿਲਾਂ ਪਤਾ ਹੀ ਹੈ ਸਭ ਨੂੰ, ਅਦਾਲਤ ਨੂੰ ਵੀ ਪਤਾ ਹੈ, ਅਦਾਲਤਾਂ ਕਿਹੜਾ ਅੰਨ੍ਹੀਆਂ ਨੇ। ਇਹ ਬੜਾ ਵਧੀਆ ਫੈਸਲਾ ਆਇਆ ਅਦਾਲਤ ਦਾ।
ਸਿੱਖਾਂ ਦੇ ਜਿਹੜੇ ਜ਼ਖਮ ਹੈ, ਉਹ ਕੁਝ ਭਰੇ ਜਾਣਗੇ ਇਹਦੇ ਨਾਲ?
ਔਰ ਵੇਖੋ, ਜ਼ਖਮ ਤੇ ਭਰੇ ਨਹੀਂ ਜਾਂਦੇ, ਚਲੋ ਮੱਲਮ ਆਪਾਂ ਸਮਝਦੇ ਹਾਂ ਵੀ ਜ਼ਰੂਰ ਲੱਗੀ ਇਹਦੇ ਨਾਲ। ਤੇ ਇਹੋ ਜਿਹੇ ਜਿੰਨੇ ਵੀ, ਭਾਵੇਂ ਉਹ ਕਾਂਗਰਸ 'ਚ, ਭਾਵੇਂ ਬੀਜੇਪੀ 'ਚ ਨੇ ਜਾਂ ਹੋਰ ਵੀ ਕਿਸੇ ਪਾਰਟੀ 'ਚ ਨੇ, ਜਿੰਨੇ ਵੀ ਇਹ ਜਿਹੜੇ ਦੋਖੀ ਨੇ ਮਨੁੱਖਤਾ ਦੇ, ਇਹਨਾਂ ਨੂੰ ਛੇਤੀ ਤੋਂ ਛੇਤੀ ਸਜ਼ਾ ਮਿਲਣੀ ਚਾਹੀਦੀ ਹੈ। ਹਾਂ, ਬਿਲਕੁਲ ਸੰਤੁਸ਼ਟੀ ਹੁੰਦੀ ਹੈ ਜਦੋਂ ਕੋਈ ਵਧੀਆ ਫੈਸਲਾ ਹੁੰਦਾ, ਪਰ ਪੂਰੀ ਸੰਤੁਸ਼ਟੀ ਤੇ ਉਦੋਂ ਹੀ ਹੋਏਗੀ ਸਿੱਖਾਂ ਦੀ ਜਦੋਂ ਇਹੋ ਜਿਹੇ ਘਟੀਆ ਜਿਹੜੇ ਬੰਦੇ ਨੇ ਉਹ ਜੇਲ੍ਹਾਂ ਦੀਆਂ ਸਲਾਖਾਂ ਦੇ ਪਿੱਛੇ ਹੋਣਗੇ।
ਇਹ ਬਹੁਤ ਚੰਗੀ ਗੱਲ ਹੈ। ਜੋ ਸਿੱਖਾਂ ਨੂੰ ਅੱਜ ਤੱਕ ਇਤਰਾਜ਼ ਸੀ ਅਦਾਲਤਾਂ ਪ੍ਰਤੀ ਜਾਂ ਸਰਕਾਰਾਂ ਪ੍ਰਤੀ ਕਿ ਸਿੱਖਾਂ ਨੂੰ ਨਿਆਂ ਨਹੀਂ ਮਿਲਿਆ। ਅੱਜ ਇਹ ਖਬਰ ਜਿਹੜੀ ਹੈ ਬਹੁਤ ਚੰਗੀ ਗੱਲ ਹੈਗੀ ਹੈ। ਸਿੱਖਾਂ ਨੂੰ ਨਿਆਂ ਮਿਲਣ ਦੀ ਆਸ ਬੱਝੀ ਹੈ ਅਤੇ ਇਹ ਵੀ ਆਸ ਕਰਦੇ ਹਾਂ ਕਿ ਜਿੰਨੇ 1984 ਦੇ ਸਿੱਖ ਵਿਰੋਧੀ ਦੰਗਿਆਂ ਦੇ ਦੋਸ਼ੀ ਹਨ, ਉਹਨਾਂ ਨੂੰ ਜਲਦੀ ਤੋਂ ਜਲਦੀ ਅਦਾਲਤ ਦੇ ਕਟਹਿਰੇ ਵਿੱਚ ਖੜ੍ਹਾ ਕਰਕੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ, ਤਾਂ ਜੋ ਘੱਟ ਗਿਣਤੀਆਂ ਨਾਲ ਜੋ ਬੇਇਨਸਾਫੀ ਹੋ ਰਹੀ ਹੈ ਉਸ 'ਤੇ ਕੁਝ ਨਾ ਕੁਝ ਵਿਰਾਮ ਲੱਗ ਸਕੇ। ਇਸ ਨਾਲ ਸਿੱਖ ਜਨਤਾ ਕੁਝ ਰਾਹਤ ਮਹਿਸੂਸ ਕਰੇਗੀ, ਪਰ ਤਸੱਲੀ ਤਾਂ ਉਸ ਦਿਨ ਹੀ ਹੋਏਗੀ ਜਿਸ ਦਿਨ 1984 ਦੇ ਦੰਗਿਆਂ ਦੇ ਜਿੰਨੇ ਵੀ ਦੋਸ਼ੀ ਨੇ, ਜਿੰਨਾ ਚਿਰ ਕਟਹਿਰੇ 'ਚ ਨਹੀਂ ਖੜ੍ਹੇ ਕੀਤੇ ਜਾਂਦੇ, ਓਨਾ ਚਿਰ ਤਸੱਲੀ ਨਹੀਂ ਹੋ ਸਕਦੀ।
ਸਾਨੂੰ ਉਹਦੇ ਵਿੱਚ ਬਹੁਤ ਖੁਸ਼ੀ ਹੈ ਜੀ। ਉਹਨਾਂ ਨੇ ਸਹੀ ਕੀਤਾ, ਸਾਨੂੰ ਸਿੱਖਾਂ ਨੂੰ ਇੰਨੇ ਸਾਲਾਂ ਬਾਅਦ ਇਨਸਾਫ ਮਿਲਿਆ ਜੀ। ਇਹਦੇ ਵਿੱਚ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੱਜ ਸਾਹਿਬ ਦਾ, ਜਿਨ੍ਹਾਂ ਨੇ ਇਨਸਾਫ ਦਵਾਇਆ ਸਾਨੂੰ। ਹਾਂਜੀ, ਬਿਲਕੁਲ ਜੀ, ਲੱਗੇਗੀ ਜੀ। ਸਾਨੂੰ ਬਹੁਤ ਚਿਰਾਂ ਤੋਂ ਇਹ ਉਡੀਕ ਸੀ ਇਸ ਫੈਸਲੇ ਦੀ ਕਿ ਸਾਨੂੰ ਇਹ ਫੈਸਲਾ ਸਹੀ ਸਾਡੇ ਹੱਕ ਵਿੱਚ ਆਇਆ ਜੀ।
ਹਾਂਜੀ, ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਜੀ ਵੱਧ ਤੋਂ ਵੱਧ। ਹਾਂਜੀ ਹਾਂਜੀ ਹਾਂਜੀ, ਜਿਹੜੇ ਸਿੱਖਾਂ ਦੇ ਜ਼ਖਮ ਹੋਏ ਸੀ ਉਹਨਾਂ ਨੂੰ ਕੁਝ ਮਲਮ ਲੱਗੇਗੀ ਹੁਣ। ਬਾਕੀ ਹੋਰ ਵੀ ਜਿਹੜੇ ਦੋਸ਼ੀ ਨੇ ਉਹਨਾਂ ਸਾਰਿਆਂ ਨੂੰ ਵੱਧ ਤੋਂ ਵੱਧ ਸਜ਼ਾ ਫਾਂਸੀ ਦੀ ਹੋਣੀ ਚਾਹੀਦੀ ਹੈ।